ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸੁਧਾਰ ਲਹਿਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਵਿੱਚ ਵਿਚਾਰ ਕਰਨਾ ਹੈ। ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰਿਆਂ ਦੇ ਨਾਮ, ਤਾਂ ਕਿ ਗੁਰਦੁਆਰਿਆਂ ਦਾ ਪ੍ਰਬੰਧ ਸੁਚੱਜੇ ਢੰਗ ਨਾਲ ਚੱਲ ਸਕੇ, ਜਗੀਰਾਂ, ਜਾਇਦਾਦਾਂ, ਜ਼ਮੀਨਾਂ ਲਗਵਾਈਆਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਲਾ ਗਿਆ, ਅੰਗਰੇਜ਼ ਦਾ ਰਾਜ ਆ ਗਿਆ ਅਤੇ ਅੰਗਰੇਜ਼ ਰਾਜ ਦੇ ਸਮੇਂ ਗੁਰਦੁਆਰਾ ਸ੍ਰੀ ਤਰਨਤਾਰਨ ਸਾਹਿਬ ਅਤੇ ਅੰਮ੍ਰਿਤਸਰ ਦੇ ਗੁਰਦੁਆਰਿਆਂ ਦਾ ਪ੍ਰਬੰਧ ਸਰਕਾਰੋਂ ਥਾਪੇ ਸਰਬਰਾਹ ਜਿਹੜੇ ਸਨ, ਉਹ ਚਲਾਉਂਦੇ ਸਨ। ਉਹ ਸਰਕਾਰ ਦੀ ਮਰਜ਼ੀ ਦੇ ਅਨੁਸਾਰ ਕੰਮ ਕਰਦੇ ਸਨ। ਉੱਧਰ ਗੁਰਦੁਆਰਿਆਂ ਦੇ ਅੰਦਰ ਸਥਾਪਿਤ ਮਹੰਤ ਅਤੇ ਪੁਜਾਰੀਆਂ ਨੂੰ ਸਰਕਾਰ ਨੇ ਆਪਣੇ ਹੱਥ ਠੋਕੇ ਬਣਾ ਲਿਆ ਅਤੇ ਗੁਰਦੁਆਰਿਆਂ ਦੀ ਜਾਇਦਾਦ, ਜ਼ਮੀਨ ਦੇ ਹੱਕ ਹਕੂਕ ਇਹਨਾਂ ਮਹੰਤਾਂ ਪੁਜਾਰੀਆਂ ਦੇ ਨਾਮ ਕਰ ਦਿੱਤੇ। ਮਹੰਤ ਪੁਜਾਰੀ ਗੁਰਦੁਆਰਿਆਂ ਵਿੱਚ ਕਈ ਤਰ੍ਹਾਂ ਦਾ ਵਿਗਾੜ ਪੈਦਾ ਕਰਦੇ, ਸਿੱਖੀ ਅਸੂਲਾਂ ਦੇ ਉਲਟ ਚੱਲਦੇ, ਐਸ਼ ਬਹਾਰਾਂ ਕਰਦੇ ਗੁਰਦੁਆਰਿਆਂ ਦੀਆਂ ਜਾਇਦਾਦਾਂ ਦੇ ਨਾਲ। ਗੁਰਦੁਆਰਿਆਂ ਦੇ ਵਿੱਚ ਕਲਪਿਤ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰਖਵਾ ਦਿੱਤੀਆਂ ਗਈਆਂ, ਉਹਨਾਂ ਦੀ ਪੂਜਾ ਹੋਣ ਲੱਗ ਪਈ। ਇੱਕ ਗੁਰਦੁਆਰੇ ਔਰ ਸ਼ਿਵ ਦੁਆਲੇ ਦੇ ਵਿੱਚ ਕੋਈ ਫਰਕ ਨਾ ਰਹਿ ਗਿਆ। ਗੁਰਦੁਆਰੇ ਦੇ ਸੁਧਾਰ ਹਿੱਤ ਸੁਧਾਰਕਾਂ ਵੱਲੋਂ ਸ਼ੁਰੂ ਦੇ ਵਿੱਚ ਇਸ ਤਰ੍ਹਾਂ ਪ੍ਰਬੰਧ ਕੀਤੇ ਗਏ। ਸੰਨ 1873 ਦੇ ਵਿੱਚ ਸਿੰਘ ਸਭਾ ਦਾ ਗਠਨ ਹੋਇਆ, ਜਿਸ ਦਾ ਗਠਨ ਵੀ ਇਸ ਤਰ੍ਹਾਂ ਹੋਇਆ ਕਿ ਜਦੋਂ ਅੰਗਰੇਜ਼ਾਂ ਨੇ ਈਸਾਈ ਮਿਸ਼ਨਰੀਆਂ ਦੇ ਦੁਆਰਾ ਈਸਾਈਅਤ ਦਾ ਪ੍ਰਚਾਰ ਕੀਤਾ ਅਤੇ ਅੰਮ੍ਰਿਤਸਰ ਦੇ ਮਿਸ਼ਨ ਸਕੂਲ ਦੇ ਚਾਰ ਸਿੱਖ ਵਿਦਿਆਰਥੀ ਜਿਹੜੇ ਸਨ, ਉਹਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਅਸੀਂ ਸਿੱਖੀ ਨੂੰ ਛੱਡ ਕੇ ਈਸਾਈ ਬਣਨ ਵਾਸਤੇ ਜਾ ਰਹੇ ਹਾਂ। ਇਹਨਾਂ ਚਾਰ ਨੌਜਵਾਨਾਂ ਵਿਦਿਆਰਥੀਆਂ ਦਾ ਨਾਮ ਸੀ ਆਇਆ ਸਿੰਘ, ਅਤਰ ਸਿੰਘ, ਸਾਧੂ ਸਿੰਘ ਅਤੇ ਸੰਤੋਖ ਸਿੰਘ। ਜਦ ਸਿੱਖਾਂ ਨੂੰ ਇਸ ਗੱਲ ਦਾ ਪਤਾ ਲੱਗਾ, ਉਹਨਾਂ ਨੇ ਆਪਣੇ ਹੀ ਘਰ ਵਿੱਚ ਇਹ ਭਾਂਬੜ ਮੱਚਦਾ ਵੇਖਿਆ ਤਾਂ ਉਹਨਾਂ ਦੇ ਦਿਲ ਦੇ ਉੱਤੇ ਭਾਰੀ ਸੱਟ ਵੱਜੀ ਅਤੇ ਸਿੰਘ ਸਭਾ ਦਾ ਗਠਨ ਹੋਇਆ। ਸਿੰਘ ਸਭਾ ਦੇ ਪ੍ਰਚਾਰਕਾਂ ਨੇ ਬੜੀ ਜ਼ੋਰ ਸ਼ੋਰ ਦੇ ਨਾਲ ਸਿੱਖੀ ਦਾ ਪ੍ਰਚਾਰ ਕੀਤਾ ਔਰ ਗੁਰਮਤਿ ਅਤੇ ਮਨਮਤ ਦਾ ਨਿਖੇੜਾ ਕੀਤਾ। ਸਿੱਖ ਪੰਥ ਦੇ ਅੰਦਰ ਜਾਗਰਤੀ ਆਈ ਅਤੇ ਜੋ ਮਹੰਤ ਗੁਰਦੁਆਰਿਆਂ ਦੇ ਵਿੱਚ ਮਨਮਾਨੀਆਂ ਕਰਦੇ ਸਨ, ਉਹਨਾਂ ਨੂੰ ਸੁਧਾਰਨ ਦਾ ਬੀੜਾ ਚੁੱਕਿਆ ਗਿਆ। ਮਹੰਤਾਂ ਦੀਆਂ ਮਨਮਾਨੀਆਂ ਕੀ ਸੀ ਕਿ ਉਹ ਆਈਆਂ ਹੋਈਆਂ ਸੰਗਤਾਂ ਨੂੰ ਗਾਲਾਂ ਕੱਢਦੇ, ਇਸਤਰੀਆਂ ਦੇ ਨਾਲ ਭੱਦਾ ਸਲੂਕ ਕਰਦੇ, ਛੇੜਖਾਨੀਆਂ ਕਰਦੇ ਅਤੇ ਜੇ ਕੋਈ ਉਹਨਾਂ ਨੂੰ ਵਰਜਦਾ ਤਾਂ ਉਹ ਅੱਗੋਂ ਜਵਾਬ ਦਿੰਦੇ ਕਿ ਗੁਰਦੁਆਰੇ ਸਾਡੀ ਦੁਕਾਨ ਹਨ, ਤੁਸੀਂ ਆਪਣੀਆਂ ਇਸਤਰੀਆਂ ਨੂੰ ਇੱਥੇ ਨਾ ਭੇਜੋ। ਕਈ ਤਰ੍ਹਾਂ ਦੇ ਅਨਰਥ ਜਿਹੜੇ ਸਨ ਗੁਰਦੁਆਰਿਆਂ ਦੇ ਅੰਦਰ ਹੋਣ ਲੱਗੇ, ਜਿਵੇਂ ਕਿ ਨਨਕਾਣਾ ਸਾਹਿਬ ਦਾ ਮਹੰਤ ਨਰਾਇਣ ਦਾਸ ਜਿਹੜਾ ਸੀ, ਗੁਰਦੁਆਰੇ ਦੀ ਹਦੂਦ ਦੇ ਅੰਦਰ ਵੇਸ਼ਵਾਵਾਂ ਦੇ ਮੁਜਰੇ ਕਰਵਾਇਆ ਕਰਦਾ ਸੀ। ਜੜ੍ਹਾਂਵਾਲੇ ਇਲਾਕੇ ਦੀਆਂ ਛੇ ਇਸਤਰੀਆਂ ਦੀ ਸਾਧਾਂ ਨੇ ਬੇਪਤੀ ਕੀਤੀ। ਇੱਕ ਸਿੰਧੀ ਪਰਿਵਾਰ ਦੀ ਨੌਜਵਾਨ ਲੜਕੀ ਦੀ ਬੇਪਤੀ ਕੀਤੀ। ਇਸੇ ਹੀ ਤਰ੍ਹਾਂ ਤਰਨ ਤਾਰਨ ਦੇ ਪੁਜਾਰੀਆਂ ਨੇ ਨੌਜਵਾਨ ਲੜਕੀ ਦੇ ਨਾਲ ਛੇੜਖਾਨੀ ਕੀਤੀ ਤੇ ਉਸ ਦੇ ਭਰਾ ਨੂੰ ਗਲ ਦੇ ਵਿੱਚ ਪੱਥਰ ਬੰਨ੍ਹ ਕੇ ਸਰੋਵਰ ਦੇ ਵਿੱਚ ਡੋਬ ਦਿੱਤਾ ਗਿਆ। ਇੱਥੋਂ ਦੇ ਪੁਜਾਰੀ ਸਰੋਵਰ ਦੇ ਪਾਣੀ ਦੇ ਨਾਲ ਸ਼ਰਾਬ ਕੱਢਦੇ ਹੁੰਦੇ ਸਨ। ਅਜਿਹੀਆਂ ਕੁਰੀਤੀਆਂ ਗੁਰਦੁਆਰਿਆਂ ਵਿੱਚ ਹੁੰਦੀਆਂ ਦੇਖ ਕੇ ਸਿੰਘ ਸਭੀਆਂ ਨੇ ਸੁਧਾਰ ਦਾ ਬੀੜਾ ਚੁੱਕਿਆ। ਜਿੱਥੇ ਵੀ ਕਿਤੇ ਵਿਗਾੜ ਨਜ਼ਰ ਆਉਂਦਾ, ਸੰਗਤਾਂ ਦੀਵਾਨ ਸਜਾਉਂਦੀਆਂ ਅਤੇ ਸੰਬੰਧਿਤ ਮਹੰਤ ਨੂੰ ਸੁਧਰਨ ਲਈ ਕਹਿੰਦੀਆਂ ਅਤੇ ਬਹੁਤ ਵਾਰੀ ਤਾਂ ਮਹੰਤਾਂ ਨੂੰ ਝੁਕਣਾ ਪੈਂਦਾ, ਆਪਣੇ ਆਪ ਨੂੰ ਤੇ ਗੁਰਦੁਆਰਾ ਪ੍ਰਬੰਧ ਨੂੰ ਕੁਝ ਨਾ ਕੁਝ ਸੁਧਾਰਨਾ ਪੈਂਦਾ ਸੀ। ਗੁਰਦੁਆਰਿਆਂ ਦੇ ਪੁਜਾਰੀਆਂ ਦਾ ਵਤੀਰਾ ਸੰਗਤਾਂ ਦੇ ਪ੍ਰਤੀ ਬਹੁਤ ਮਾੜਾ ਹੁੰਦਾ ਸੀ। ਇੱਧਰ ਗੁਰਦੁਆਰਾ ਰਕਾਬਗੰਜ, ਇਹਦੇ ਨੇੜੇ ਵਾਇਸਰਾਏ ਦੀ ਕੋਠੀ ਤਿਆਰ ਹੋ ਰਹੀ ਸੀ ਤੇ ਗੁਰਦੁਆਰੇ ਦੀ ਕੰਧ ਇਸ ਕਰਕੇ ਢਾਹ ਦਿੱਤੀ ਗਈ ਕਿ ਛੇ ਨੁਕਰੀ ਕੰਧ ਜਿਹੜੀ ਹੈ, ਵਾਇਸਰਾਏ ਦੀ ਕੋਠੀ ਦੇ ਨਾਲ ਸ਼ੋਭਦੀ ਨਹੀਂ ਹੈ। ਗੁਰਦੁਆਰਾ ਰਕਾਬਗੰਜ ਦੀ ਕੰਧ ਦੇ ਸਬੰਧ ਵਿੱਚ ਲਾਹੌਰ ਦੇ ਵਿੱਚ ਸਿੱਖ ਲੀਗ ਦਾ ਸਮਾਗਮ ਹੋਇਆ, ਜਿੱਥੋਂ ਫੈਸਲਾ ਹੋਇਆ ਕਿ 1 ਦਸੰਬਰ ਸੰਨ 1920 ਨੂੰ ਸ਼ਹੀਦੀ ਜਥਾ ਭੇਜਿਆ ਜਾਵੇਗਾ। ਸ਼ਹੀਦੀ ਜਥਾ ਭੇਜਣ ਦੇ ਪ੍ਰਸਤਾਵ ਦਾ ਸਰਕਾਰ ਦੇ ਉੱਤੇ ਇਹ ਅਸਰ ਹੋਇਆ ਕਿ ਸਰਕਾਰ ਨੇ 1 ਦਸੰਬਰ ਸੰਨ 1920 ਤੋਂ ਪਹਿਲਾਂ ਪਹਿਲਾਂ ਗੁਰਦੁਆਰੇ ਦੀ ਕੰਧ ਮੁੜ ਉਸਾਰ ਦਿੱਤੀ। ਗੁਰਦੁਆਰਾ ਬੇਰ ਸਾਹਿਬ ਸਿਆਲਕੋਟ, ਇੱਥੋਂ ਦਾ ਮਹੰਤ ਹਰਨਾਮ ਸਿੰਘ ਜੋ ਕਿ ਮਰ ਗਿਆ ਤੇ ਪ੍ਰੇਮ ਸਿੰਘ ਨੇ ਆਪਣੇ ਪੋਤੇ ਗੁਰਬਚਨ ਸਿੰਘ ਨੂੰ, ਜੋ ਕਿ ਨਾਬਾਲਗ ਸੀ, ਇੱਥੋਂ ਦਾ ਮਹੰਤ ਨਿਯੁਕਤ ਕਰ ਦਿੱਤਾ ਤੇ ਉਸ ਦਾ ਗਾਰਡੀਅਨ ਗੁਰਚਰਨ ਸਿੰਘ ਨੇ ਪਤਿਤ ਗੰਡਾ ਸਿੰਘ ਨੂੰ ਲਗਾ ਦਿੱਤਾ। ਗੁਰਦੁਆਰਾ ਬੇਰ ਸਾਹਿਬ ਦੇ ਪ੍ਰਬੰਧ ਬਾਰੇ ਸਰਕਾਰੀ ਅਫਸਰਾਂ ਨੇ ਸਾਰੇ ਇੰਤਕਾਲ ਗੁਰਚਰਨ ਸਿੰਘ ਦੇ ਨਾਮ ਕਰ ਦਿੱਤੇ ਤੇ ਗੰਡਾ ਸਿੰਘ ਨੂੰ ਉਸ ਦਾ ਗਾਰਡੀਅਨ ਮੰਨ ਲਿਆ। ਗੁਰਦੁਆਰਾ ਬੇਰ ਸਾਹਿਬ ਸਿਆਲਕੋਟ ਦੇ ਪ੍ਰਬੰਧ ਵਾਸਤੇ ਪਤਿਤ ਸਰਬਰਾਹ ਨੂੰ ਹਟਾਉਣ ਲਈ ਸੰਗਤਾਂ ਨੇ ਉੱਦਮ ਕੀਤਾ। ਸੰਗਤਾਂ ਹਰ ਰੋਜ਼ ਸਵੇਰੇ ਬਾਬੇ ਕੀ ਬੇਰ ਜਾ ਕੇ ਦੀਵਾਨ ਕਰਦੀਆਂ। ਸਿਆਲਕੋਟ ਦੇ ਗੁਰਦੁਆਰਾ ਬੇਰ ਸਾਹਿਬ ਦਾ ਮੋਰਚਾ ਇਸ ਤਰ੍ਹਾਂ ਸਿੱਖਾਂ ਨੇ ਜਿੱਤ ਲਿਆ ਕਿ 5 ਅਕਤੂਬਰ 1920 ਨੂੰ ਪੰਥ ਦਾ ਵੱਡਾ ਇਕੱਠ ਹੋਇਆ ਅਤੇ 13 ਸਿੰਘਾਂ ਦੀ ਕਮੇਟੀ ਗੁਰਦੁਆਰਾ ਪ੍ਰਬੰਧ ਚਲਾਉਣ ਲਈ ਬਣਾਈ ਗਈ। ਇਸ ਮੋਰਚੇ ਵਿੱਚ ਸਿੱਖਾਂ ਨੇ ਜਿੱਤ ਪ੍ਰਾਪਤ ਕਰ ਲਈ। ਸਿੱਖਾਂ ਦੇ ਰੋਹ ਨੂੰ ਦੇਖਦੇ ਹੋਏ ਇਲਾਕੇ ਦੇ ਕਮਿਸ਼ਨਰ ਨੂੰ ਉੱਥੇ ਆ ਕੇ 6 ਅਕਤੂਬਰ ਨੂੰ ਇਸ ਗੱਲ ਨੂੰ ਪ੍ਰਵਾਨ ਕਰਨ ਦਾ ਐਲਾਨ ਕਰਨਾ ਪਿਆ, ਸਿੱਖ ਆਪਣੀ ਮਰਜ਼ੀ ਅਨੁਸਾਰ ਗੁਰਦੁਆਰੇ ਦਾ ਪ੍ਰਬੰਧ ਚਲਾਉਣ। ਇਸ ਤਰ੍ਹਾਂ ਇਹ ਮੋਰਚਾ ਜਿਹੜਾ ਸੀ ਫਤਿਹ ਹੋ ਗਿਆ। ਸ੍ਰੀ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਗੁਰਦੁਆਰਿਆਂ ਦੇ ਪੁਜਾਰੀ ਅਛੂਤ ਜਾਤਾਂ ਵਿੱਚੋਂ ਸੱਜੇ ਹੋਏ ਸਿੰਘਾਂ ਦਾ ਲਿਆਂਦਾ ਹੋਇਆ ਪ੍ਰਸਾਦ ਜਿਹੜਾ ਸੀ ਉਹ ਪ੍ਰਵਾਨ ਨਹੀਂ ਸਨ ਕਰਦੇ ਤੇ ਉਹਨਾਂ ਨੇ ਟਾਈਮ ਨਿਯਤ ਕੀਤਾ ਹੁੰਦਾ ਸੀ ਕਿ 9 ਵਜੇ ਤੋਂ ਪਹਿਲਾਂ ਗੁਰਦੁਆਰੇ ਇਹਨਾਂ ਅਛੂਤ ਸਿੰਘਾਂ ਨੂੰ ਆਉਣ ਦੀ ਮਨਾਹੀ ਹੈ। ਉਹਨਾਂ ਦਾ ਲਿਆਂਦਾ ਪ੍ਰਸਾਦ ਪ੍ਰਵਾਨ ਨਹੀਂ ਸੀ ਕੀਤਾ ਜਾਂਦਾ। ਉੱਧਰ ਸਿੰਘ ਸਭਾ ਦੇ ਪ੍ਰਚਾਰ ਦੀ ਬਰਕਤ ਦੇ ਨਾਲ ਹੀ ਅੰਮ੍ਰਿਤਸਰ ਦੇ ਵਿੱਚ ਅਛੂਤ ਜਾਤਾਂ ਵਿੱਚੋਂ ਸਜੇ ਹੋਏ ਸਿੰਘਾਂ ਦੀ ਇੱਕ ਸਭਾ ਬਣੀ ਹੋਈ ਸੀ, ਜਿਸ ਦਾ ਨਾਮ ਸੀ ਖਾਲਸਾ ਬਰਾਦਰੀ।
ਖਾਲਸਾ ਬਰਾਦਰੀ ਨੇ 11-12 ਅਕਤੂਬਰ ਨੂੰ ਸੰਨ 1920 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਦੀਵਾਨ ਸਜਾਇਆ ਤੇ ਦੀਵਾਨ ਦੇ ਵਿੱਚ ਚੀਫ ਖਾਲਸਾ ਦੀਵਾਨ ਤੇ ਸਿੰਘ ਸਭਾ ਦੇ ਮੁਖੀ, ਖਾਲਸਾ ਕਾਲਜ ਦੇ ਕਈ ਪ੍ਰੋਫੈਸਰ ਤੇ ਬਹੁਤ ਸਾਰੇ ਵਿਦਿਆਰਥੀ, ਹੋਰ ਗੁਣੀ ਗਿਆਨੀ ਸ਼ਾਮਲ ਹੋਏ ਤੇ ਇਸ ਵਿੱਚ ਛੂਤ ਛਾਤ ਨੂੰ ਮਿਟਾਉਣ ਦਾ ਪ੍ਰਚਾਰ ਹੋਇਆ। 12 ਅਕਤੂਬਰ ਨੂੰ ਅਖੌਤੀ ਅਛੂਤ ਸ਼੍ਰੇਣੀ ਦੇ ਵਿੱਚੋਂ ਅੰਮ੍ਰਿਤ ਛਕ ਕੇ ਸਿੰਘ ਸਜੇ ਹੋਏ ਸਿੰਘਾਂ ਦੇ ਨਾਲ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਪਰਾਤਾਂ ਵਿੱਚ ਲੈ ਕੇ ਸੰਗਤ ਜਿਹੜੀ ਸੀ ਹਜ਼ਾਰਾਂ ਦੀ ਗਿਣਤੀ ਵਿੱਚ ਦਰਬਾਰ ਸਾਹਿਬ ਪਹੁੰਚੀ। ਦਰਬਾਰ ਸਾਹਿਬ ਪਹੁੰਚ ਕੇ ਕੜਾਹ ਪ੍ਰਸ਼ਾਦ ਤੇ ਮਾਇਆ ਭੇਟ ਕੀਤੀ ਗਈ, ਪਰ ਪੁਜਾਰੀਆਂ ਨੇ ਕੜਾਹ ਪ੍ਰਸ਼ਾਦ ਪ੍ਰਵਾਨ ਕਰਨੋਂ ਤੇ ਅਰਦਾਸਾਂ ਸੋਧਣੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਸਿੰਘਾਂ ਨੂੰ ਕਿਹਾ ਕਿ ਤੁਸੀਂ ਆਪ ਹੀ ਅਰਦਾਸਾਂ ਕਰਕੇ ਕੜਾਹ ਪ੍ਰਸ਼ਾਦ ਆਪਣੇ ਸਿੰਘਾਂ ਦੇ ਵਿੱਚ ਵਰਤਾ ਦਿਓ। ਅਜਿਹਾ ਹੀ ਕੀਤਾ ਗਿਆ। ਇੰਨੀ ਦੇਰ ਨੂੰ ਸਰਦਾਰ ਕਰਤਾਰ ਸਿੰਘ ਝੱਬਰ ਜੀ ਉੱਥੇ ਪਹੁੰਚ ਗਏ ਤੇ ਉਹਨਾਂ ਨੇ ਮਸ਼ਵਰਾ ਦਿੱਤਾ ਕਿ ਤੁਸੀਂ ਗੁਰੂ ਸਾਹਿਬ ਜੀ ਦੇ ਉੱਤੇ ਫੈਸਲਾ ਛੱਡ ਦਿਓ। ਸੋ ਖਾਲਸਾ ਕਾਲਜ ਦੇ ਵਿਦਿਆਰਥੀਆਂ ਨੇ ਅਰਦਾਸਾਂ ਸੋਧਿਆ ਅਤੇ ਪੁਜਾਰੀਆਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਲੈਣ ਵਾਸਤੇ ਕਿਹਾ ਗਿਆ ਤੇ ਜਦੋਂ ਹੁਕਮਨਾਮਾ ਲਿਆ ਗਿਆ, ਸੋਰਠ ਰਾਗ ਦੇ ਵਿੱਚ ਹੁਕਮਨਾਮਾ ਸੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ। ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ, ਸਤਿਗੁਰ ਕੀ ਸੇਵਾ ਲਾਏ। ਸਤਿਗੁਰ ਕੀ ਸੇਵਾ ਊਤਮ ਹੈ ਭਾਈ, ਰਾਮ ਨਾਮ ਚਿਤ ਲਾਏ। ਹਰ ਜੀਉ ਆਪੇ ਬਖਸ਼ ਮਿਲਾਏ, ਗੁਣਹੀਨ ਹਮ ਅਪਰਾਧੀ ਭਾਈ, ਪੂਰੇ ਸਤਿਗੁਰ ਲਏ ਰਲਾਏ। ਸਾਰੀ ਸੰਗਤ ਨੇ ਜੈਕਾਰੇ ਛੱਡੇ ਤੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਦੀ ਪ੍ਰਵਾਨਗੀ ਹੋਈ। ਇੰਨੀ ਦੇਰ ਨੂੰ ਕਰਤਾਰ ਸਿੰਘ ਝੱਬਰ ਜੀ ਕਹਿਣ ਲੱਗੇ ਕਿ ਹੁਣ ਆਪਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਭੇਟਾ ਕਰਨੀ ਹੈ। ਜਦੋਂ ਇਹ ਸਾਰੀਆਂ ਸੰਗਤਾਂ ਅਕਾਲ ਤਖਤ ਤੇ ਪਹੁੰਚੀਆਂ ਤੇ ਇੱਥੋਂ ਦੇ ਪੁਜਾਰੀ ਜਿਹੜੇ ਸਨ, ਉਹ ਅਕਾਲ ਤਖਤ ਨੂੰ ਸੁੰਞਾ ਛੱਡ ਕੇ ਤੇ ਭੱਜ ਗਏ ਔਰ ਸਰਕਾਰ ਦੇ ਬੁਲਾਉਣ ਤੇ ਵੀ ਇਹ ਨਾ ਆਏ। ਤੇ ਫਿਰ ਕੀ ਹੋਇਆ ਕਿ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਤੇ ਉੱਧਰ ਕੀ ਹੋਇਆ, 1920 ਵਿੱਚ ਸਰਕਾਰ ਨੇ ਦਰਬਾਰ ਸਾਹਿਬ ਤੇ ਅਕਾਲ ਤਖਤ ਦੇ ਪ੍ਰਬੰਧ ਲਈ ਨੌ ਸੱਜਣਾਂ ਦੀ ਇੱਕ ਕਮੇਟੀ ਬਣਾ ਦਿੱਤੀ ਤੇ ਇਹ ਸਾਰੇ ਦੇ ਸਾਰੇ ਸੁਧਾਰ ਦੇ ਹਾਮੀ ਸਨ। ਸ਼੍ਰੋਮਣੀ ਕਮੇਟੀ ਦਾ ਮੁੱਢ ਜਿਹੜਾ ਸੀ, ਉਹ ਇਸ ਤਰ੍ਹਾਂ ਬੱਝ ਗਿਆ ਕਿ ਸਰਕਾਰ ਨੇ 13 ਨਵੰਬਰ 1920 ਨੂੰ ਗੁਰਦੁਆਰਿਆਂ ਦੇ ਪ੍ਰਬੰਧ ਲਈ 36 ਸੱਜਣਾਂ ਦੀ ਇੱਕ ਕਮੇਟੀ ਬਣਾ ਦਿੱਤੀ। ਹਰਬੰਸ ਸਿੰਘ ਅਟਾਰੀ ਪ੍ਰਧਾਨ ਨਿਯੁਕਤ ਕਰ ਦਿੱਤੇ ਗਏ ਅਤੇ 15-16 ਨਵੰਬਰ ਸੰਨ 1920 ਦੇ ਇਕੱਠ ਵਿੱਚ ਫੈਸਲਾ ਹੋਇਆ ਕਿ ਸਭ ਗੁਰਦੁਆਰਿਆਂ ਦੇ ਪ੍ਰਬੰਧ ਲਈ 175 ਸਿੰਘਾਂ ਦੀ ਕਮੇਟੀ ਬਣਾਈ ਜਾਵੇ। ਸਰਕਾਰ ਵੱਲੋਂ ਬਣਾਈ ਕਮੇਟੀ ਦੇ 36 ਮੈਂਬਰ ਵੀ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਤੇ ਇਸ ਕਮੇਟੀ ਦਾ ਨਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੱਖਿਆ ਗਿਆ। 12 ਦਸੰਬਰ ਸੰਨ 1920 ਨੂੰ ਅਕਾਲ ਤਖਤ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਇਜਲਾਸ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 30 ਅਪ੍ਰੈਲ ਸੰਨ 1921 ਨੂੰ ਰਜਿਸਟਰ ਕਰਵਾਈ ਗਈ। ਸੋ ਵੋਟਾਂ ਰਾਹੀਂ ਚੁਣੀ ਗਈ ਕਮੇਟੀ ਦੇ ਪਹਿਲੇ ਅਹੁਦੇਦਾਰ ਜਿਹੜੇ ਸਨ, ਉਹਨਾਂ ਵਿੱਚੋਂ ਪ੍ਰਧਾਨ ਸਰਦਾਰ ਖੜਕ ਸਿੰਘ ਜੀ ਸਿਆਲਕੋਟ, ਮੀਤ ਪ੍ਰਧਾਨ ਸਰਦਾਰ ਸੁੰਦਰ ਸਿੰਘ ਜੀ ਰਾਮਗੜ੍ਹੀਆ ਅੰਮ੍ਰਿਤਸਰ, ਸਕੱਤਰ ਸਰਦਾਰ ਬਹਾਦਰ ਮਹਿਤਾਬ ਸਿੰਘ ਜੀ ਬੈਰਿਸਟਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਦਾ ਸਿੱਖਾਂ ਦੇ ਉੱਤੇ ਬੜਾ ਵਧੀਆ ਅਸਰ ਹੋਇਆ ਤੇ ਸਿੱਖ ਪੰਥ ਦੇ ਅੰਦਰ ਜੋਸ਼ ਪੈਦਾ ਹੋ ਗਿਆ। ਹਜ਼ਾਰਾਂ ਸਿੱਖ ਕਮੇਟੀ ਦੇ ਹੁਕਮ 'ਤੇ ਕੁਰਬਾਨੀਆਂ ਕਰਨ ਲਈ ਤਿਆਰ ਹੋ ਗਏ। ਸ਼੍ਰੋਮਣੀ ਕਮੇਟੀ ਦੀ ਕਾਇਮੀ ਦੇ ਨਾਲ ਸਿੱਖਾਂ ਵਿੱਚ ਆਏ ਜੋਸ਼ ਨੂੰ ਠੀਕ ਲੀਹਾਂ ਉੱਤੇ ਪਾਉਣ ਲਈ ਕਮੇਟੀ ਦੀ ਸਹਾਇਤਾ ਲਈ ਇੱਕ ਜਥੇਬੰਦੀ ਹੋਂਦ ਦੇ ਵਿੱਚ ਲਿਆਂਦੀ ਗਈ ਤੇ ਉਸ ਦਾ ਨਾਮ ਰੱਖਿਆ ਗਿਆ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ 14 ਦਸੰਬਰ ਸੰਨ 1920 ਨੂੰ ਹੋਈ ਸੀ। ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁਕਮਾਂ ਦੀ ਪਾਲਣਾ ਕਰਨ ਤੋਂ ਬਿਨਾਂ ਸਮਾਜ ਸੁਧਾਰ ਅਤੇ ਗੁਰਮਤਿ ਪ੍ਰਚਾਰ ਦੇ ਸ਼ਾਨਦਾਰ ਕੰਮ ਕੀਤੇ ਉਹਨਾਂ ਜ਼ਮਾਨਿਆਂ ਵਿੱਚ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਦੇ ਉੱਤੇ ਖਤਰਾ ਮੰਡਰਾ ਰਿਹਾ ਹੈ। ਲੱਗ ਰਿਹਾ ਹੈ ਕਿ ਜਿਵੇਂ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ, ਉਸ ਦੇ ਵਿੱਚ ਮਿਲਾਵਟ ਕੀਤੀ ਗਈ ਤੇ ਇਸੇ ਹੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨਾਮ ਦੀ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਹਿ ਜਾਵੇਗੀ। ਇਸੇ ਹੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵੀ ਨਾਮ ਦਾ ਹੀ ਸ਼੍ਰੋਮਣੀ ਅਕਾਲੀ ਦਲ ਰਹਿ ਜਾਵੇਗਾ। ਇਸ ਦੀ ਅਸਲੀ ਰੂਹ ਜਿਹੜੀ ਸੀ, ਉਹ ਖਤਮ ਕਰ ਦਿੱਤੀ ਜਾਵੇਗੀ।